ਬਾਬਾ ਜੀ ਦੇ ਧੜ ਵਿੱਚ ਹਲਚਲ ਹੋਈ ਸੀਸ ਨੇ ਅੱਖਾਂ ਖੋਲੀਆਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਹ ਮਹਾਰਾਜ ਪਤਾ ਨਹੀਂ ਕਿਧਰੋਂ ਆਵਾਜ਼ ਆਈ ਭਾਈ ਧਰਮ ਸਿੰਘ ਪਾਸੇ ਹੋ ਗਿਆ ਕਮਾਲ ਹੋ ਰਿਹਾ ਸੀ ਕਰਾਮਾਤ ਹੋ ਰਹੀ ਸੀ ਕਾਜਬ ਵਰਤਾਰਾ ਵਾਪਰ ਰਿਹਾ ਸੀ ਪਠਾਣਾਂ ਦੇ ਘੋੜੇ ਰੁਕ ਗਏ ਸਿੰਘਾਂ ਦੇ ਹੱਥ ਜੁੜ ਗਏ ਖਾਲਸੇ ਦੇ ਤਿਰੰਗਾ ਨੇ ਮੱਥੇ ਧਰਤੀ ਨੂੰ ਛਹਾ ਕੇ ਮੱਥਾ ਟੇਕਿਆ ਚੰਦ ਸੂਰਜ ਨੇ ਨਮਸਕਾਰ ਕੀਤੀ ਦੇਵਤਿਆਂ ਨੇ ਫੁੱਲ ਵਰਸਾਏ ਸ਼ਹੀਦ ਸਿੰਘਾਂ ਵਿੱਚੋਂ ਭਾਈ ਮਨੀ ਸਿੰਘ ਜੀ ਨੇ ਜਕਾਰਾ ਛੱਡਿਆ ਖੁਜੀਆਂ ਦੇ ਜਕਾਰੇ ਗੇ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ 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 ਭਾਈ ਦੀਪ ਸਿੰਘ ਜੀ ਸ਼ਹੀਦ ਦੇ ਮਨ ਨੂੰ ਭਾਵੇ ਸਤ ਸ੍ਰੀ ਅਕਾਲ ਲੱਖਾਂ ਆਵਾਜ਼ਾਂ ਸਤ ਸ੍ਰੀ ਅਕਾਲ ਦੀਆਂ ਆਈਆਂ। ਬਾਬਾ ਜੀ ਦਾ ਧੜ ਖੜਾ ਹੋਇਆ। ਖੰਡਾ ਉਹਨਾਂ ਦੇ ਹੱਥ ਵਿੱਚ ਸੀ। ਖੱਬੇ ਹੱਥ ਨਾਲ ਉਹਨਾਂ ਸੀਸ ਚੱਕਿਆ ਤੇ ਤਲੀ ਤੇ ਟਿਕਾ ਲਿਆ। ਭਾਈ ਤਾਰੂ ਸਿੰਘ ਜੀ ਨੇ ਸ਼ਬਦ ਪੜ੍ਹਿਆ। ਸਿਰ ਤਰ ਤਲੀ ਗਲੀ ਮਰੀ ਜਾਓ। ਸਿਰ ਤਰ ਤਲੀ ਗਲੀ ਮਰੀ ਜਾਓ। ਬਾਬਾ ਜੀ ਅੱਗੇ ਵਧੇ। ਹੁਣ ਮੂਰੇ ਕੋਈ ਨਹੀਂ ਸੀ। ਇਹ ਵਰਤਾਰਾ ਤੱਕ ਕੇ ਪਠਾਨ ਜੰਗ ਵਿੱਚੋਂ ਭੱਜਣ ਲੱਗੇ। ਭੱਜਦੀ ਫੌਜ ਨੂੰ ਅਫਗਾਨ ਸਰਦਾਰ ਰੋਕਣ ਲੱਗੇ। ਪਰ ਕੋਈ ਸਿਪਾਹੀ ਹੁਣ ਰੋਕਣ ਵਾਲਾ ਨਹੀਂ ਸੀ। ਐਸੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ ਸੁੰਨ ਕਰ